ਤੱਕ ਹੀ ਰਹਿ ਚੁੱਕੇ ਨੇ, ਪਰ ਮੁੰਡਿਆਂ ਨੇ ਕਮਾਲ ਕਰ ਦਿੱਤੀ ਹੈ। ਸੁੱਖੀ ਬੈਂਸ ਹੋਣਾ ਦਾ ਇਹ ਤਰ੍ਹਾਂ ਗੁਰਜੀਤ ਸੰਧੂ ਦੀ ਗੱਲ ਹੈ। ਜਗਤਾਰ ਕਟਵਾਲਾ, ਸੱਤਾ ਤੇ ਪੰਮਾ ਮੇਸ਼ੇ ਕੁੰਨਰ ਦੀ ਟੀਮ ਦੇ ਚਾਰ ਜਾਫੀਆਂ ਦੇ ਵਿੱਚੋਂ ਹੁਣ ਵੇਖਦੇ ਵੀ ਕੌਣ ਸਨੀ ਕਾਲੇ ਸਿੰਘਾਂ ਦੀ ਧਰਤੀ ਦਾ ਹੈ।
ਮਸ਼ੀਨ ਹੀ ਹੈ, ਮਸ਼ੀਨ ਹੀ ਹੈ ਜੱਫਿਆਂ ਵਾਲੀ, ਜੱਫਿਆਂ ਵਾਲੀ ਮਸ਼ੀਨ ਹੀ ਹੈ ਕਹਿੰਦੇ, ਜੱਫਿਆਂ ਵਾਲੀ ਮਸ਼ੀਨ ਹੀ ਹੈ ਮੁੰਡਾ।
ਸਨੀ, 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 ਸਨੀ ਕਾਲੇ ਸੰਘੇ ਵਾਲਾ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਆ ਚੱਕ, ਆਹ ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂ ਐ, ਸਿਰਾ ਓਏ ਗੱਭਰੂ ਐ, ਐਨ ਬੱਲੇ ਬੱਲੇ ਕਰਵਾਤੀ ਐ ਐਨ ਮੁੰਡੇ ਨੇ, ਕਹਿੰਦੇ ਗੱਲ ਸਿਰੇ ਲਾਤੀ। ਸੁੱਖੀ ਬੈਂਸ ਤੇ ਅਮਰੀਕ ਬੜੈਚ ਵੱਲੋਂ ਆ ਜੱਫੇ ਤੇ 100 ਪੁਆਇੰਟ ਕਾਲੇ ਹਿਲਟੌਪ ਵੱਲੋਂ ਵੀ ਔਰ ਲਾਡੀ ਬੈਂਸ ਤੇ ਜੱਸੇ ਬੈਂਸ ਵੱਲੋਂ ਵੀ। ਸਾਹਮਣੇ ਕੁਲਵਿੰਦਰ ਦੀ ਪਈ ਹੋ ਰੇਡ, ਚਾਰ ਜਾਫੀ ਐਨ ਤਿਆਰੀ ਦੇ ਵਿੱਚ ਹੈ ਔਰ ਕੌਣ ਗੱਭਰੂ ਫਰਿਆਦ ਕਮਾਲ ਕਰ ਰਿਹਾ ਮੁੰਡਾ ਫਰਿਆਦ ਲੋਪੋਕੇ ਵਾਲਾ ਹੈ, ਸਿਰਾ ਸਿਰਾ ਕਰ ਰਿਹਾ ਹੈ, ਫਰਿਆਦ ਫਰਿਆਦ।
ਏ ਫਰਿਆਦ, ਫਰਿਆਦ, ਫਰਿਆਦ ਮੇਰੇ ਮਿੱਤਰੋ, ਆਹ ਨਹੀਂ ਰੀਸਾਂ ਮਾਂ ਦੇ ਬਲੀ ਪੁੱਤ ਦੀਆਂ।
ਆਹ ਸਵਾਦ ਹੈ।
ਇਹ ਸਾਨੂੰ ਨਹੀਂ ਪਤਾ ਵੀਰੋ, ਆ ਤਾਰੇ ਤੂਰੇ ਤੋੜਨ ਦਾ।
ਇਸੇ ਤਰ੍ਹਾਂ ਦੀਆਂ ਹੋਰ ਘੈਂਟ ਵੀਡੀਓ ਦੇਖਣ।